ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਉਣ ਲੱਗੇ ਹਾਂ। ਸੋ ਆਓ ਸਰਵਣ ਕਰੀਏ ਜੀ। ਸੋ ਬਾਬਾ ਜੀ ਨੇ ਅਨੇਕ ਸੰਗਤਾਂ ਨੂੰ ਮਲਪੱਕ ਖਾਣਿਆਂ ਤੋਂ ਵਰਜਿਆ, ਬਹੁਤ ਸਾਰਿਆਂ ਸੰਗਤਾਂ ਦਾ ਭਲਾ ਕੀਤਾ। ਸੋ ਕਈ ਸੰਗਤਾਂ ਜਦੋਂ ਬਾਬਾ ਜੀ ਦੇ ਕੋਲ ਆਉਂਦੀਆਂ ਤਾਂ ਇੱਥੋਂ ਬਾਬਾ ਜੀ ਦੇ ਕੋਲੋਂ ਨਾਮਦਾਨ ਮੰਗਦੀਆਂ ਅਤੇ ਨਾਲ ਹੀ ਪ੍ਰਣ ਕਰਦੀਆਂ ਕਿ ਬਾਬਾ ਜੀ, ਅਸੀਂ ਅੱਜ ਤੋਂ ਮਲਪੱਕ ਖਾਣੇ ਛੱਡ ਦਿੱਤੇ, ਅੱਜ ਤੋਂ ਬਾਅਦ ਅਸੀਂ ਮਾਸ ਸ਼ਰਾਬ ਦਾ ਸੇਵਨ ਨਹੀਂ ਕਰਾਂਗੇ। ਪਰ ਕਈ ਵਾਰ ਕਲਯੁੱਗ ਦਾ ਇੱਦਾਂ ਦਾ ਪਹਿਰਾ ਹੋ ਜਾਣਾ ਜਾਂ ਕਿਤੇ ਇਹੋ ਜਿਹੇ ਸੰਗੀਆਂ ਦਾ ਸਾਥ ਹੋ ਜਾਣਾ ਕਿ ਬਾਬੇ ਜੀ ਦੇ ਨਾਲ ਕੀਤੇ ਹੋਏ ਬਚਨ ਭੁੱਲ ਬੈਠਣੇ। ਸੋ ਇਸੇ ਤਰ੍ਹਾਂ ਇੱਕ ਵਾਰੀ ਇੱਕ ਡਰਾਈਵਰ ਬਾਬਾ ਜੀ ਦੇ ਕੋਲ ਆਇਆ ਅਤੇ ਆ ਕੇ ਬਾਬਾ ਜੀ ਦੇ ਕੋਲੋਂ ਨਾਮਦਾਨ ਮੰਗਿਆ। ਸੋ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਭਾਈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰ ਅਤੇ ਨਾਲ ਹੀ ਅੱਜ ਤੋਂ ਬਾਅਦ ਮਲਪੱਕ ਖਾਣੇ ਨਹੀਂ ਖਾਣੇ। ਸੋ ਇਹ ਬਾਬਾ ਜੀ ਦੇ ਨਾਲ ਡਰਾਈਵਰ ਨੇ ਬਚਨ ਕਰ ਲਿਆ ਕਿ ਬਾਬਾ ਜੀ, ਮੈਂ ਅੱਜ ਤੋਂ ਬਾਅਦ ਮਲਪੱਕ ਖਾਣੇ ਦਾ ਸੇਵਨ ਨਹੀਂ ਕਰਾਂਗਾ। ਅਤੇ ਇਹ ਕੁਝ ਦਿਨਾਂ ਬਾਅਦ ਡਰਾਈਵਰ ਬੰਬੇ ਚਲਾ ਗਿਆ ਅਤੇ ਉੱਥੇ ਡਰਾਈਵਰੀ ਕਰਦਾ ਰਿਹਾ। ਕਾਫੀ ਸਮਾਂ ਬੀਤ ਗਿਆ। ਸੋ ਇੱਕ ਦਿਨ ਦੀਵਾਲੀ ਵਾਲੇ ਦਿਨ ਉਸਦੇ ਯਾਰ ਦੋਸਤਾਂ ਨੇ ਉਸ ਨੂੰ ਬਦੋ ਬਦੀ ਮਜਬੂਰ ਕਰਨ ਲੱਗੇ ਕਿ ਭਾਈ, ਤੂੰ ਸ਼ਰਾਬ ਪੀ। ਸੋ ਯਾਰਾਂ ਦੋਸਤਾਂ ਦੇ ਵਿੱਚ ਬੈਠਾ ਉਹ ਡਰਾਈਵਰ ਸ਼ਰਾਬ ਪੀ ਬੈਠਾ ਯਾਰਾਂ ਦੋਸਤਾਂ ਦੇ ਕਹਿਣ 'ਤੇ।
ਸੋ ਜਦੋਂ ਕੁਝ ਸਮਾਂ ਨਿਕਲਿਆ ਪੀ ਕੇ, ਰਾਤ ਪੈ ਗਈ ਤੇ ਰਾਤ ਨੂੰ ਡਰਾਈਵਰ ਦੇ ਪੇਟ ਵਿੱਚ ਸੂਲ ਉੱਠਿਆ ਤੇ ਉਹ ਪੀੜ ਦੇ ਨਾਲ ਤੜਫਣ ਲੱਗ ਪਿਆ। ਯਾਰਾਂ ਦੋਸਤਾਂ ਨੇ ਉਸ ਨੂੰ ਗੋਲੀਆਂ, ਕੈਪਸੂਲ, ਟੀਕੇ ਆਦਿ ਲਵਾਏ, ਦਵਾਈ ਦਿੱਤੀ, ਪਰ ਉਹ ਠੀਕ ਨਾ ਹੋਇਆ। ਆਖਰ ਉਸ ਨੂੰ ਚੁੱਕ ਕੇ ਹਸਪਤਾਲ ਦੇ ਵਿੱਚ ਲੈ ਗਏ ਤੇ ਜਦੋਂ ਡਾਕਟਰਾਂ ਨੇ ਉਸ ਨੂੰ ਦੇਖਿਆ ਤਾਂ ਡਾਕਟਰਾਂ ਨੇ ਕਿਹਾ ਕਿ ਭਾਈ, ਇਹਦਾ ਆਪਰੇਸ਼ਨ ਹੋਣਾ ਹੈ ਤੇ ਆਪਰੇਸ਼ਨ ਤੋਂ ਬਿਨਾਂ ਹੋਰ ਕੋਈ ਵੀ ਚਾਰਾ ਨਹੀਂ ਹੈ। ਇਹਦੇ ਪੇਟ ਦਾ ਦਰਦ ਵੈਸੇ ਠੀਕ ਨਹੀਂ ਹੋਣਾ ਬਿਨਾਂ ਆਪਰੇਸ਼ਨ ਤੋਂ। ਤੇ ਜਦੋਂ ਇਸ ਡਰਾਈਵਰ ਨੇ ਆਪਰੇਸ਼ਨ ਦਾ ਨਾਂ ਸੁਣਿਆ ਤਾਂ ਘਬਰਾ ਗਿਆ ਤੇ ਬਾਬਾ ਜੀ ਦੇ ਅੱਗੇ ਤਰਲੇ ਮਾਰਨ ਲੱਗਾ ਕਿ ਬਾਬਾ ਜੀ, ਮੇਰੇ ਕੋਲੋਂ ਗਲਤੀ ਹੋ ਗਈ, ਕਿਰਪਾ ਕਰਕੇ ਬਖਸ਼ ਲਓ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਮਲਪੱਕ ਖਾਣੇ ਨਹੀਂ ਖਾਵਾਂਗਾ, ਪਰ ਬਾਬਾ ਜੀ, ਮੇਰੇ ਕੋਲੋਂ ਭੁੱਲ ਹੋ ਗਈ। ਇਹ ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਿਹਾ ਸੀ ਕਿ ਅਚਾਨਕ ਹੀ ਕੀ ਹੋਇਆ, ਜਿਹੜਾ ਇਹਨੂੰ ਡਕਾਰ ਨਹੀਂ ਆ ਰਿਹਾ ਸੀ ਤੇ ਉਹ ਬੇਨਤੀਆਂ ਕਰਦਿਆਂ ਕਰਦਿਆਂ ਹੀ ਇਸ ਨੂੰ ਡਕਾਰ ਆ ਗਿਆ। ਤੇ ਜਦੋਂ ਡਕਾਰ ਆਇਆ ਤੇ ਜਦੋਂ ਇਹਨੂੰ ਡਕਾਰ ਆਉਣੇ ਸ਼ੁਰੂ ਹੋ ਗਏ ਤਾਂ ਇਸ ਦੇ ਪੇਟ ਦਰਦ ਸੀ, ਉਹ ਠੀਕ ਹੋਣਾ ਚਾਲੂ ਹੋ ਗਿਆ। ਕੁਝ ਹੀ ਸਮੇਂ 'ਚ ਇਹ ਬਿਲਕੁਲ ਠੀਕ ਹੋ ਗਿਆ ਤੇ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਚੁੱਕਾ ਸੀ। ਸੋ ਜਦੋਂ ਬੰਬੇ ਤੋਂ ਉਹ ਦੁਬਾਰਾ ਪੰਜਾਬ ਆਇਆ ਤਾਂ ਆ ਕੇ ਜਦੋਂ ਬਾਬਾ ਜੀ ਦੇ ਕੋਲ, ਬਾਬਾ ਜੀ ਦੇ ਡੇਰੇ ਘੁੰਮਣੀ ਗਿਆ ਤਾਂ ਬਾਬਾ ਜੀ ਨੇ ਇਸ ਨੂੰ ਦੇਖਿਆ ਤੇ ਵਿਅੰਗ ਨਾਲ ਕਹਿਣ ਲੱਗੇ, ਕਿਉਂ ਭਾਈ ਡਰਾਈਵਰਾ, ਬੜੀ ਤਿੱਖੀ ਸੀ? ਜਦੋਂ ਇਹ ਬਚਨ ਬਾਬਾ ਜੀ ਨੇ ਉਸ ਡਰਾਈਵਰ ਨੂੰ ਕੀਤੇ ਤਾਂ ਡਰਾਈਵਰ ਨੂੰ ਆਪਣੀ ਕੀਤੀ ਤੇ ਪਛਤਾਵਾ ਹੋਣ ਲੱਗਾ ਤੇ ਨਾਲੇ ਉਹਨੂੰ ਸਮਝ ਆ ਗਈ ਕਿ ਬਾਬਾ ਜੀ ਘਟ ਘਟ ਦੀ ਜਾਣਨਹਾਰ, ਇਹ ਸਾਰਾ ਕੁਛ ਜਾਣਦੇ ਹਨ ਕਿ ਮੈਂ ਕਿਵੇਂ ਉਹਨਾਂ ਦੇ ਬਚਨਾਂ ਤੋਂ ਮੁਨਕਰ ਹੋ ਕੇ ਤੇ ਇਹ ਕੰਮ ਕੀਤਾ, ਜਿਹਦੇ ਕਰਕੇ ਮੇਰੇ ਪੀੜ ਹੋਈ। ਸੋ ਬਾਬਾ ਜੀ ਨੇ ਜਦੋਂ ਉਸ ਨੂੰ ਵਿਅੰਗ ਨਾਲ ਹੀ ਆਖਿਆ ਸੀ, ਕਿਉਂ ਭਾਈ, ਬੜੀ ਤਿੱਖੀ ਸੀ? ਤਾਂ ਉਹ ਨਿੰਮੋਝਾਣਾ ਜਿਹਾ ਹੋ ਕੇ ਨਮੋਸ਼ੀ ਦੇ ਨਾਲ ਆਪਣੀ ਧੌਣ ਹੇਠਾਂ ਸੁੱਟ ਬੈਠਾ ਤੇ ਨਾਲ ਆਖਣ ਲੱਗਾ, ਬਾਬਾ ਜੀ ਕਿਰਪਾ ਕਰਿਓ, ਅੱਗੇ ਤੋਂ ਐਸਾ ਕਰਮ ਨਾ ਹੋਵੇ। ਆਪ ਜੀ ਕਿਰਪਾ ਕਰਕੇ ਐਸੇ ਸੰਗੀਆਂ ਤੋਂ ਬਚਾ ਲਿਓ ਜਿਨ੍ਹਾਂ ਨਾਲ ਬੈਠ ਕੇ ਮੇਰਾ ਤੁਹਾਡੇ ਨਾਲ ਕੀਤਾ ਹੋਇਆ ਪ੍ਰਣ ਭੰਗ ਹੋਵੇ, ਤੇ ਮੈਂ ਵੀ ਅੱਜ ਤੋਂ ਪ੍ਰਣ ਕਰਦਾ ਹਾਂ ਕਿ ਮੈਂ ਮਲਪਾ ਖਾਣੇ ਬਿਲਕੁਲ ਨਹੀਂ ਖਾਵਾਂਗਾ। ਸੋ ਗੁਰੂ ਪਿਆਰਿਓ, ਜਿਹੜੇ ਵੀ ਮਹਾਂਪੁਰਖਾਂ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਹਨ, ਸੋ ਬਾਬਾ ਜੀ ਦਾ ਸਾਰਿਆਂ ਦੇ ਨੂੰ ਇੱਕੋ ਹੀ ਸੁਨੇਹਾ ਸੀ, ਇਹ ਨਹੀਂ ਕਿ ਇੱਕ ਨੂੰ ਜਾਂ ਦੋ ਨੂੰ। ਜਿਹੜੇ ਵੀ ਬਾਬਾ ਜੀ ਨੂੰ ਪਿਆਰ ਕਰਦੇ ਹਨ ਜਾਂ ਸੰਸਾਰਿਕ ਜੀਵ ਹਨ, ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ, ਉਹਨਾਂ ਸਾਰਿਆਂ ਨੂੰ ਇਹੋ ਉਪਦੇਸ਼ ਸੀ ਕਿ ਭਾਈ ਮਲਪਾ ਖਾਣੇ ਤਿਆਗ ਕਰਕੇ ਤੇ ਗੁਰੂ ਵਾਲੇ ਬਣ ਕੇ ਤੇ ਨਾਮ ਜਪੋ, ਕਿਉਂਕਿ ਗੁਰਬਾਣੀ ਵੀ ਸਾਨੂੰ ਇਹੀ ਸਮਝਾਉਂਦੀ ਹੈ ਕਿ ਭਾਈ ਮਲਪਾ ਖਾਣਾ ਦਾ ਤਿਆਗ ਕਰਨਾ ਹੈ, ਗੁਰੂ ਵਾਲੇ ਬਣਨਾ ਹੈ, ਤਾਂ ਹੀ ਇਹ ਜੀਵਨ ਸਫਲਿਆ ਹੋਣਾ ਹੈ। ਸੋ ਬੋਲਦਿਆਂ ਚਾਲਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ ਦਿਓ ਤੇ ਜਿਨ੍ਹਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ ਜੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।